ਅੱਜ ਬਹਿ ਜਾਓ ਚੈਨਲਾਂ ਤੇ, ਇੱਕ ਇੱਕ ਤੇ ਇੱਕ ਇੱਕ ਚੈਨਲਾਂ ਤੇ ਬਹਿ ਜਾਓ ਅੱਜ, ਕਿਸੇ ਚੈਨਲਾਂ ਤੇ ਬਹਿ ਜਾਓ ਅੱਜ ਇੱਕ ਇੱਕ ਤੇ।
ਐਸਕੇਐਮ ਸਿਆਸੀ ਵੱਲੋਂ ਅੱਜ ਤਮਾਮ ਮੀਟਿੰਗ ਜਿਹੜੀ ਹੋਈ ਹੈ ਤਾਂ ਉਸ ਦੇ ਵਿੱਚ ਕੀ ਕੁਝ ਐਲਾਨ ਹੋਇਆ? Harinder Singh Lakhowal ਸਾਡੇ ਨਾਲ। ਲੱਖੋਵਾਲ ਜੀ, ਅਸਲ ਦੇ ਵਿੱਚ ਕਾਰਨ ਕੀ ਰਹੇ ਨੇ, ਕਿਉਂ ਉੱਥੇ ਨਹੀਂ ਜਾਣ ਦਿੱਤਾ ਜਾ ਰਿਹਾ? ਖਨੌਰੀ ਤੁਸੀਂ ਪਿੱਛੇ ਜਾ ਕੇ ਵੀ ਗਏ ਹੋ, ਐਸਕੇਐਮ ਮਤਲਬ ਸਿੱਧੇ ਤੌਰ ਦੇ ਉੱਪਰ ਐਸਕੇਐਮ ਕਿਉਂ ਨਹੀਂ ਕਾਨੂੰਨੀ ਤੌਰ ਤੇ ਉੱਥੇ ਪਹੁੰਚ ਰਿਹਾ?
ਨਹੀਂ, ਐਸਕੇਐਮ ਕਿਸੇ ਤੇ ਬੰਦਿਸ਼ ਨਹੀਂ ਹੈਗੀ, ਆਪਦੇ ਲੈਵਲ ਤੇ ਕੋਈ ਵੀ ਜਿਹੜਾ ਜਾ ਸਕਦਾ। ਦੂਜਾ, ਜੇ ਐਸਕੇਐਮ ਦਾ ਫੈਸਲਾ ਹੋਊ, ਉਹ ਅਸੀਂ ਟੀਮ ਇੱਕ ਜਿਹੜੀ ਛੇ ਮੈਂਬਰੀ ਕਮੇਟੀ ਆ ਸਾਡੀ ਪਹਿਲਾਂ ਹੀ ਬਣੀ ਹੋਈ ਐਸਕੇਐਮ ਦੀ, ਉਹ ਤੇ ਇੱਕੀ ਤਰੀਕ ਨੂੰ ਜਾ ਕੇ ਆਈ ਆ, ਉਹਨਾਂ ਨਾਲ ਮੀਟਿੰਗ ਕਰਕੇ ਆਈ ਆ। ਕੁਝ ਮਸਲੇ ਹੱਲ ਹੋ ਗਏ ਨੇ, ਇੱਕ ਦੋ ਮੀਟਿੰਗਾਂ ਦੋ ਤਿੰਨ ਅਜੇ ਉਹਦੇ 'ਚ ਲੱਗਣਗੀਆਂ। ਉਸ ਤੋਂ ਬਾਅਦ ਲੱਗਦਾ ਵੀ ਸਾਨੂੰ ਐਸਕੇਐਮ ਤੇ ਜਿਹੜਾ ਗੈਰ ਰਾਜਨੀਤਿਕ ਤੇ ਉਹ ਦੋ ਹੀ ਇਕੱਠੇ ਹੋ ਜਾਵਾਂਗੇ, ਦੂਸਰੀਆਂ ਫੋਰਮਾਂ ਸਾਰੀਆਂ ਇਕੱਠਾ ਹੋ ਜਾਣਗੀਆਂ, ਕਿਉਂਕਿ ਸਾਰੇ ਲੋਕਾਂ ਨੂੰ ਵੀ ਪਤਾ, ਸਾਨੂੰ ਵੀ ਪਤਾ ਵੀ ਇਕੱਲਾ ਇਕੱਲੇ ਲੜਾਈ ਨਹੀਂ ਜਿੱਤੀ ਜਾ ਸਕਦੀ। ਅਸੀਂ ਬਰਾਬਰ ਉਹਨਾਂ ਨਾਲ ਲੜਾਈ ਜਿਹੜੀ ਹੈ, ਜਿਵੇਂ ਉਹ ਉੱਥੇ ਬੈਠ ਕੇ ਲੜ ਰਹੇ ਆ, ਅਸੀਂ ਸਰਕਾਰ ਤੇ ਦੂਜੇ ਤਰ੍ਹਾਂ ਪ੍ਰਭਾਵ ਪਾ ਰਹੇ ਹਾਂ। ਜਿਵੇਂ ਅਸੀਂ ਗਵਰਨਰ ਨੂੰ ਮੰਗ ਪੱਤਰ ਦਿੱਤਾ, ਅਸੀਂ ਤੇਈ ਤਰੀਕ ਨੂੰ ਕੱਲ੍ਹ ਹੀ ਸਾਰੇ ਦੇਸ਼ ਦੇ ਵਿੱਚ ਡੀਸੀਆਂ ਨੂੰ ਮੰਗ ਪੱਤਰ ਦਿੱਤੇ ਵੀ ਡੱਲੇਵਾਲ ਸਾਹਿਬ ਦੀ ਸਿਹਤ ਵਿਗੜਦੀ ਜਾ ਰਹੀ ਆ, ਉਹਨਾਂ ਨੂੰ ਫੌਰੀ ਤੌਰ ਤੇ ਬਚਾਉਣ ਦੀ ਲੋੜ ਆ। ਫੌਰੀ ਤੌਰ ਤੇ ਸਾਡੀਆਂ ਮੰਗਾਂ ਇੱਕ ਨੇ, ਕੋਈ ਕ੍ਰੈਡਿਟ ਬਾਰ ਦੀ ਗੱਲ ਨਹੀਂ ਜਿਵੇਂ ਚੈਨਲ ਕਹਿ ਰਹੇ ਨੇ। ਅਸੀਂ ਕਹਿੰਦੇ ਹਾਂ ਵੀ ਫੌਰੀ ਤੌਰ ਤੇ ਸਰਕਾਰ ਉੱਥੋਂ ਹੀ ਅਨਾਉਂਸ ਮੰਗਾਂ ਕਰ ਦੇਵੇ ਤੇ ਉਹਨਾਂ ਦਾ ਆ ਕੇ ਮਰਨ ਵਰਤ ਤੁੜਵਾ ਦੇਵੇ। ਇਹ ਸਰਕਾਰ ਦੀ ਇੱਕ ਚੰਗੀ ਪ੍ਰਾਪਤੀ ਹੋਊ, ਉਹਨਾਂ ਦੀ ਜਾਨ ਬਚਾਈ ਜਾ ਸਕੇ। ਐਡੇ ਵੱਡੇ ਲੀ ਦੇਸ਼ ਦੇ ਲੀਡਰ ਨੇ, ਲੀਡਰ ਇੱਕ ਦਿਨ 'ਚ ਨਹੀਂ ਬਣ ਜਾਂਦਾ, ਲੀਡਰਾਂ ਨੂੰ ਬਣਨ ਨੂੰ ਤੀਹ ਤੀਹ ਚਾਲੀ ਚਾਲੀ ਸਾਲ ਉਹਨਾਂ ਨੇ ਸੰਘਰਸ਼ ਕੀਤਾ ਸਾਡੇ ਦੇ ਨਾਲ, ਸਵਾ ਸਾਲ ਅਸੀਂ ਇਕੱਠੇ ਬੈਠੇ ਰਹੇ ਹਾਂ। ਉਸ ਤੋਂ ਬਾਅਦ ਅਸੀਂ ਹੁਣ ਐਸਕੇਐਮ ਨੇ ਟਾਈਮ ਮੰਗਿਆ ਰਾਸ਼ਟਰਪਤੀ ਤੋਂ ਵੀ, ਹੁਣੇ ਹੀ ਅਸੀਂ ਚਿੱਠੀ ਲਿਖ ਰਹੇ ਹਾਂ ਕੇਂਦਰੀ ਕੇਂਦਰੀ ਖੇਤੀਬਾੜੀ ਮੰਤਰੀ ਤੋਂ ਵੀ, ਵੀ ਫੌਰੀ ਤੌਰ ਤੇ ਦਖਲ ਦਿਓ, ਸਾਡਾ ਇੱਕ ਵਫਦ ਤੁਹਾਨੂੰ ਮਿਲਣ ਲਈ ਚਾਹੁੰਦਾ, ਉਹ ਤੁਸੀਂ ਜਦ ਵੀ ਟਾਈਮ ਦਓਗੇ ਇੱਕ ਦੋ ਦਿਨ 'ਚ ਅਸੀਂ ਉੱਥੇ ਉਹਨਾਂ ਨੂੰ ਮਿਲਣ ਜਾਵਾਂਗੇ। ਉਸ ਤੋਂ ਬਾਅਦ ਨੌ ਜਨਵਰੀ ਨੂੰ ਇੱਕ ਵੱਡਾ ਇਕੱਠ ਜੀ ਹਜ਼ਾਰਾਂ ਕਿਸਾਨ ਸਾਡੇ ਮੋਗੇ ਦੇ ਵਿੱਚ ਇਹਨਾਂ ਦੇ ਹੱਕ ਦੇ ਵਿੱਚ, ਇਹ ਮੰਗਾਂ ਦੇ ਹੱਕ ਦੇ ਵਿੱਚ ਇੱਕ ਬਹੁਤ ਵੱਡੀ ਕਿਸਾਨ ਮਹਾਪੰਚਾਇਤ ਅਸੀਂ ਉਹ ਕਰਨ ਜਾ ਰਹੇ ਆ। ਇਸ ਤਰ੍ਹਾਂ ਦੇ ਅਸੀਂ ਵੱਖ-ਵੱਖ ਪ੍ਰੋਗਰਾਮ ਇਹਨਾਂ ਦੇ ਹੱਕ ਦੇ ਵਿੱਚ ਅਸੀਂ ਦਿੱਤੇ ਹੋਏ ਨੇ।
ਹਰਿਆਣੇ 'ਚ ਖਾਪਾਂ ਔਰ ਉੱਤਰ ਪ੍ਰਦੇਸ਼ ਦੀਆਂ ਖਾਪਾਂ ਸਮਰਥਨ ਕਰ ਰਹੀਆਂ, ਉਹ ਕਹਿੰਦੇ ਵੀ ਅਸੀਂ ਇੱਕ ਮਹਾਪੰਚਾਇਤ ਕਰਾਂਗੇ ਉਨੱਤੀ ਤਰੀਕ ਨੂੰ ਜਾਂ ਬਾਅਦ ਦੇ ਵਿੱਚ ਵੀ ਟਾਈਮ ਦੱਸਣਗੇ, ਪਰ ਉਸ ਦੇ ਵਿੱਚ ਸ਼ਾਮਲ ਹੋਵੋਗੇ ਐਸਕੇਐਮ ਜਿਹੜਾ?
ਜੇ ਸਾਨੂੰ ਸੱਦਾ ਮਿਲਿਆ, ਜਿੱਥੋਂ ਵੀ ਸਾਨੂੰ ਸੱਦਾ ਮਿਲਿਆ, ਉੱਥੇ ਅਸੀਂ ਹਾਜ਼ਰ ਹੋਵਾਂਗੇ। ਤੇ ਅਸੀਂ ਤਾਂ ਕਹਿੰਦੇ ਹਾਂ ਵੀ ਇਸੇ ਤਰ੍ਹਾਂ ਜਿਵੇਂ ਅੱਗੇ ਮਾਹੌਲ ਬਣਿਆ ਸੀ, ਅੱਗੇ ਖਾਪਾਂ ਨਾਲ ਆ ਗਈਆਂ ਸੀ, ਅੱਗੇ ਆਮ ਲੋਕ ਨਾਲ ਆ ਗਏ ਸੀ ਸਾਡੇ, ਇਸੇ ਤਰ੍ਹਾਂ ਸਾਨੂੰ ਸਮਰਥਨ ਮਿਲੇ, ਉਹਦੇ ਨਾਲ ਹੀ ਇਹ ਲੜਾਈ ਜਿੱਤੀ ਜਾ ਸਕਦੀ।
ਮੇਰਾ ਆਖਰੀ ਸਵਾਲ ਹੈ, ਜਿਵੇਂ ਮੁੱਖ ਮੰਤਰੀ ਨੇ ਟਵੀਟ ਕੀਤਾ ਔਰ ਕਿਹਾ ਵੀ ਯੂਕਰੇਨ 'ਚ ਜਾ ਕੇ ਤੁਸੀਂ ਜੰਗ ਲੜਾ ਸਕਦੇ ਹੋ, ਰੁਕਾ ਸਕਦੇ ਹੋ, ਤਾਂ ਦੋ ਸੌ ਕਿਲੋਮੀਟਰ ਦੂਰ ਇੱਕ ਕਿਸਾਨ ਬੈਠੇ, ਇਹਨਾਂ ਅੰਨਦਾਤਾ ਨਾਲ ਗੱਲਬਾਤ ਕਿਉਂ ਨਹੀਂ ਹੋ ਸਕਦੀ? ਦੂਸਰੀ ਗੱਲ, ਸਿਆਸੀ ਲਗਾਤਾਰ ਇਹ ਚੀਜ਼ਾਂ ਟਿੱਪਣੀਆਂ ਵੀ ਕਰ ਰਹੇ ਨੇ ਵੀ ਉੱਥੇ ਜਾ ਕੇ ਹਾਲ ਚਾਲ ਪੁੱਛਣ ਦੇ ਨਾਲ ਕੀ ਹੋਊਗਾ, ਉੱਥੇ ਜਾ ਕੇ ਮਰਨ ਵਰਤ ਤੁੜਾਉਣ ਤੱਕ ਜਿਹੜਾ ਯਕੀਨ ਰੱਖਣਾ ਚਾਹੀਦਾ, ਮਰਨ ਵਰਤ ਕਿਵੇਂ ਤੁੜਾਇਆ ਜਾ ਸਕਦਾ?
ਅਸੀਂ ਤਾਂ ਪੰਜਾਬ ਸਰਕਾਰ ਨੂੰ ਵੀ ਇਹ ਗੱਲ ਕਹਿੰਦੇ ਆ ਵੀ ਉਹ ਕਿਉਂ ਚੁੱਪ ਕਰਕੇ ਬੈਠੀ ਆ? ਉਹਨਾਂ ਨੇ ਪਿੱਛੇ ਜਦ ਅੰਦੋਲਨ ਚੱਲਿਆ ਸੀ, ਤਿੰਨ ਚਾਰ ਮੀਟਿੰਗਾਂ ਕਰਾਈਆਂ ਸੀ ਕੇਂਦਰੀ ਮੰਤਰੀਆਂ ਨਾਲ, ਅੱਜ ਕਿਉਂ ਨਹੀਂ ਉਹ ਪਹੁੰਚ ਕਰ ਰਹੇ? ਮੁੱਖ ਮੰਤਰੀ ਨੂੰ ਸਿੱਧੀ ਪਹੁੰਚ ਕਰਨੀ ਚਾਹੀਦੀ ਆ। ਇਸ ਤਰ੍ਹਾਂ ਨਹੀਂ ਵੀ ਇੱਕ ਅੱਧਾ ਮੰਤਰੀ ਭੇਜਤਾ ਵੀ ਹਾਲ ਚਾਲ ਪੁੱਛਿਆ ਆ। ਮੁੱਖ ਮੰਤਰੀ ਸਿੱਧਾ ਜਾ ਕੇ ਕਿਉਂ ਨਹੀਂ ਬੈਠਦਾ? ਐਮ ਐਲ ਏ ਨੂੰ ਲੈ ਕੇ, ਐਮ ਪੀਆਂ ਨੂੰ ਲੈ ਕੇ ਕਿਉਂ ਨਹੀਂ ਸੈਂਟਰ ਦੇ ਕੋਲ ਜਾਂਦਾ ਵੀ ਆਓ ਉਹਨਾਂ ਦਾ ਹੱਲ ਕਰੋ, ਬੰਦਾ ਮਰ ਰਿਹਾ। ਇਹ ਪੰਜਾਬ ਸਰਕਾਰ ਦੀ ਡਿਊਟੀ ਆ ਸਾਡੀ ਜਾਨ ਮਾਲ ਦੀ ਰਾਖੀ ਕਰਨੀ। ਪੰਜਾਬ ਸਰਕਾਰ ਨੂੰ ਫੌਰਨ ਤੌਰ ਤੇ ਉਹਨਾਂ ਦੇ ਦਰਵਾਜ਼ੇ ਮੂਹਰੇ ਬੈਠਣਾ ਚਾਹੀਦਾ, ਉਹਨਾਂ ਤੋਂ ਟਾਈਮ ਲੈਣਾ ਚਾਹੀਦਾ ਤੇ ਇਹਨਾਂ ਨੂੰ ਬਚਾਉਣਾ ਚਾਹੀਦਾ।
ਦਿੱਲੀ 'ਚ ਤਾਂ ਅੱਜ ਮੀਟਿੰਗ ਵੀ ਕਰਨ ਗਏ ਆ ਜਿਹੜੇ ਪ੍ਰਧਾਨ ਦੇ ਨਾਲ, ਦਿੱਲੀ ਸਾਰੇ ਮੰਤਰੀ ਗਏ, ਸਾਰੇ ਐਮਐਲਏ ਗਏ।
ਕਿਹਦੇ ਨਾਲ ਕਰਨ ਗਏ ਨੇ?
ਅਮਨ ਅਰੋੜਾ ਜੀ ਹੁਣ ਨਾਲ ਲੈ ਕੇ ਗਏ ਆ ਅਗਵਾਈ, ਦਿੱਲੀ ਮੀਟਿੰਗ ਸੀ ਅੱਜ।
ਬੜੀ ਵਧੀਆ ਗੱਲ ਹੈ, ਸੈਂਟਰ ਤੋਂ ਇਹਨਾਂ ਨੂੰ ਮਸਲੇ ਹੱਲ ਕਰਵਾਉਣੇ ਚਾਹੀਦੇ ਤੇ ਮਰਨ,
ਸੈਂਟਰ ਨਾਲ ਸੈਂਟਰ ਨਾਲ ਨਹੀਂ, ਆਪਣੀ ਮੀਟਿੰਗ ਸੀ ਇਹਨਾਂ ਦੀ ਆਮ ਪਾਰਟੀ ਦੀ। ਪੰਜਾਬ ਦੇ ਮੰਤਰੀ ਸਾਰੇ ਗਏ ਉੱਥੇ, ਐਮਐਲਏਸ ਗਏ ਸੀਗੇ, ਅਮਨ ਅਰੋੜਾ ਦੀ ਅਗਵਾਈ 'ਚ ਮੀਟਿੰਗ ਸੀਗੀ ਉੱਥੇ ਉਹਨਾਂ ਦੇ ਆਪਸ।
ਪਰ ਇਹਨਾਂ ਨੂੰ ਨਾਲ ਮੀਟਿੰਗ ਦੇ ਨਾਲ ਜਿੱਥੇ ਗਏ ਸੀ, ਇਹਨਾਂ ਨੂੰ ਪ੍ਰਧਾਨ ਮੰਤਰੀ ਤੋਂ ਸਮਾਂ ਲੈਣਾ ਚਾਹੀਦਾ ਸੀ, ਉਹਨਾਂ ਨੂੰ ਕਹਿਣਾ ਚਾਹੀਦਾ ਸੀ, ਉਹਨਾਂ ਨੂੰ ਅਪੀਲ ਕਰਨੀ ਚਾਹੀਦੀ ਸੀ। ਜੇ ਉਹ ਨਹੀਂ ਸੀ ਮੰਨਦੇ ਤਾਂ ਉਹਨਾਂ ਦੇ ਦਰਾਂ ਮੂਹਰੇ ਇੱਕ ਦਿਨ ਤਾਂ ਬੈਠ ਜਾਂਦੇ। ਅੱਗੇ ਵੀ ਤੇ ਧਰਨੇ ਲਾਉਂਦੇ ਸੀ, ਹੁਣ ਕਿਉਂ ਨਹੀਂ ਬੈਠ ਸਕਦੇ? ਬੰਦੇ ਨੂੰ ਬਚਾਉਣ ਲਈ, ਪੰਜਾਬ ਨੂੰ ਬਚਾਉਣ ਲਈ, ਜੇ ਅੱਜ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ ਤਾਂ ਪੰਜਾਬ 'ਚ ਉਥਲ ਪੁਥਲ ਹੋ ਜੂ, ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੋ ਜੂ। ਇਹ ਇਹਨਾਂ ਨੂੰ ਬਚਾਉਣੀ ਚਾਹੀਦੀ ਹੈ ਪੰਜਾਬ ਸਰਕਾਰ ਨੂੰ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਹੁਣ ਅੱਗੇ ਖਾਸ ਤੌਰ ਤੇ ਐਲਾਨ ਇਹੀ ਹੈ, ਸਪਸ਼ਟ ਰੂਪ 'ਚ ਇਹੀ ਹੈ ਕਿ ਕਿਤੇ ਐਸਕੇਐਮ ਜਿਹੜਾ ਹੈ ਉਹ ਸ਼ੰਭੂ ਖਨੌਰੀ ਫਿਲਹਾਲ ਨਹੀਂ ਜਾਵੇਗਾ। ਤਾਂ ਅਗਲੀ ਰਣਨੀਤੀ ਕੀ ਹੈ, ਅਗਲੀ ਮੀਟਿੰਗਸ ਦੇ ਵਿੱਚ ਕੀ ਹੁੰਦਾ ਹੈ, ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਬਣੀ ਚੌਹਾਨ ਦੇ ਨਾਲ ਮਨਜੋਤ ਸਿੰਘ ਕੰਗ, PTC News, ਚੰਡੀਗੜ੍ਹ।